ਖੇਡ ਦੇ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਭਾਈ ਰਣਜੀਤ ਦੇ ਭਤੀਜੇ ਗਗਨ ਭਗੜਾਣਾ, ਵਿਕਰਮ ਭਗੜਾਣਾ, ਹਰਸ਼ ਭਗੜਾਣਾ, ਅਮਨ ਭਗੜਾਣਾ, ਗੁਰਪ੍ਰੀਤ ਭਗੜਾਣਾ ਤੇ ਪ੍ਰਿੰਸ ਭਗੜਾ ਅਬਰਾਮਾ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਛੋਟੇ ਵੀਰਾਂ ਦਾ। ਹੁਣ ਵੀਰ ਬਣ ਕੇ ਮੈਚ ਬੋਲ ਲੈਣ ਦੋ। ਲਾਲ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਪੈਂਦੀ ਰੇਡ ਹੈਪੀ ਹੈ। ਵੀਰੇ ਆ ਕੈਮਰਾ ਕਰ ਦਿਓ ਖਾਲੀ ਮੇਰੇ ਭਰਾ ਬਣ ਕੇ। ਉਸਤਾਦ, ਜੇ ਰਿਵਿਊ ਲੈਣਾ ਪੈ ਗਿਆ ਨਾ ਕਿਸੇ ਵੀ ਪੁਆਇੰਟ ਦਾ, ਰੌਲਾ ਪੈ ਜਾਣਾ, ਡੇਢ ਘੰਟਾ ਖਰਾਬ ਹੋ ਜੂ। ਵੀਰ ਬਣ ਕੇ।
ਉਹ ਹੂਟਰ ਵਾਲਾ ਹੈਗਾ ਭਾਈ ਕੋਈ ਹੂਟਰ ਤੇ?
ਦਾਦਾ ਸਮਿਥ ਸਟੋਰ ਜੱਲਾ।
ਟਾਈਮ ਲਾ ਲਓ ਯਾਰ, ਤੁਹਾਡੇ ਕੋਲ ਪੰਜ ਨਹੀਂ।
ਪੰਜ ਸੌ ਰੇਟ ਤੇ ਲੱਗੂਗਾ। ਬਈ ਨਾਂ ਦੱਸ ਦੇ ਰੇਡਰ ਦਾ, ਕਿਹਦੇ ਤੇ ਲਾਉਣੇ ਆ? ਲਓ ਜੱਗਾ, ਇਸ ਲਈ ਜਸਦੀਪ ਸਿੰਘ ਜੱਗਾ ਸਲਾਣੇ ਦੀ ਟੀਮ ਦੀ ਤਰਫੋਂ। ਫਿਰ ਆਲੇ ਤੇ ਲਾ ਦਈਏ ਪੰਜ ਸੌ ਆ ਕਬੱਡੀ ਤੇ ਲੱਗ ਗਿਆ ਜੀ। ਦਾਦਾ ਸਮਿਥ ਸਟੋਰ ਜੱਲੇ ਵੱਲੋਂ ਪੰਜ ਸੌ ਲੱਗ ਗਿਆ ਕਬੱਡੀ ਦੇ। ਮਨੀ ਧਨੌਰੀ ਦੇ ਤਿੰਨ ਜੱਫਿਆਂ ਦਾ ਪੰਜ ਸੌ ਵੀ ਰਾਜਾ। ਮੇਰਾ ਵੀਰ ਬਣ ਕੇ ਇੱਧਰ ਲਾਗੇ ਰਹੀ, ਪੈਸੇ ਨਾਲ ਦੀ ਨਾਲ ਲੈਂਦੇ ਜਾਓ, ਮੇਰੀ ਕੋਈ ਗਾਰੰਟੀ ਨਹੀਂ, ਮੈਂ ਬੋਲਣੀ ਆ ਬਸ। ਵੀਰ ਬਣ ਕੇ ਆਪਣੇ ਨਾਲ ਦੀ ਨਾਲ ਲੈਂਦਾ ਜਾਈ। ਲਾ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਇਸ ਲਈ ਪੁਆਇੰਟ ਦਾ ਵਾਧਾ ਬਾਬਾ ਗਾਜੀ ਦਾਸ ਧਨੌਰੀ ਦੀ ਟੀਮ ਦੇ ਹਿੱਸੇ ਜੁੜ ਚੁੱਕਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਭੋਲਾ ਹੈ। ਦੁਨੀਆ ਛੋਟਾ ਚਿਸ਼ਤੀ ਕਹਿੰਦੀ ਹੈ ਆਹ ਖਿਡਾਰੀ ਨੂੰ। ਲਓ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਕਿਹੜਾ ਹੰਦੇ ਦੂਰ ਕਰੂਗਾ, ਇਹ ਸਮਾਂ ਦੱਸੂਗਾ ਮੇਰੇ ਵੀਰੋ। ਪੈਂਦੀ ਰੇਡ, ਵਾਧੇ ਕਦਮਾਂ, ਜਾਫੀ ਚਾਰ, ਬੜੀ ਖੁੱਚ, ਵੱਜਦੇ ਪੰਪ। ਆਓ ਖੇਡ ਦੇ ਮੈਦਾਨ ਦੇ ਵਿੱਚ ਵੇਖੋ ਇਸ ਵੇਲੇ ਲਾ ਤਕੜਾ ਜੱਫਾ ਨੌਜਵਾਨ ਆਪਦੀ ਟੀਮ ਦੇ ਹਿੱਸੇ ਅਮਨ ਪੁਆਇੰਟ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਵਾਧੇ ਕਦਮ ਨੇ ਤੇ ਬੋਲ ਉਸਤਾਦ ਦੇ।
ਲਓ ਹਰਵਿੰਦਰ ਕਹਿੰਦੇ ਭੜੀ ਪੜੈਚਾਂ ਵਾਲਾ ਨੌਜਵਾਨ ਰੇਡ ਪਾਉਣ ਲਈ ਤਿਆਰ ਹੈ। ਚਾਰ ਜਾਫੀ ਨੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ, ਸਿਰੇ ਦੇ ਨੌਜਵਾਨ ਚੋਟੀ ਦੇ ਨੇ। ਆਹ ਮੀਰਪੁਰੀਆ ਏਕਮ ਦੀ ਕਹਿੰਦੇ ਚੋਟੀ ਦਾ ਜਾਫੀ ਹੈ। ਆਹ ਏਕਮ ਤੇ ਹਰਵਿੰਦਰ ਦੇ ਦਰਮਿਆਨ ਟੱਕਰ ਪਾਈ ਹੋਈ ਹੈ, ਮੁਕਾਬਲਾ ਡੀ ਦੇ ਦਰਮਿਆਨ। ਤਾੜੀਆਂ ਜ਼ੋਰਦਾਰ ਵੱਜਣਗੀਆਂ। ਆਹ ਜ਼ੋਰਦਾਰ ਤਾੜੀਆਂ ਵਿੱਚ ਵੇਖਦੇ ਵੀ ਸਲਾਣੇ ਵਾਲਾ ਤਕੜਾ ਪੁਆਇੰਟ ਜੋੜਨ ਦੇ ਵਿੱਚ ਬਿਲਕੁਲ ਕਾਮਯਾਬੀ ਹਾਸਲ ਕਰ ਗਿਆ ਹੈ ਕਿ ਜਣੇ ਖਣੇ ਦੇ ਵੱਸ ਦਾ ਨਹੀਂ ਉਹ ਕੰਮ ਕਬੱਡੀ ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ, ਕਿ ਬਾਰੇ ਬਾਰੇ ਜਾਈਏ ਸਮਾਂ ਖੇਡ ਕਬੱਡੀ ਦੇ, ਕਿ ਜੋਸ਼ ਜਾਨ ਤੇ ਫੁਰਤੀ ਦੇ ਦਾ ਪੇਚ ਕਬੱਡੀ ਦੇ, ਕਿ ਜੋਸ਼ ਜਾਨ ਫੁਰਤੀ ਦੇ ਨਾਲ ਇਹਨਾਂ ਮੈਦਾਨਾਂ ਤੇ ਖੇਡੀ ਜਾਂਦੀ ਹੈ ਕਬੱਡੀ। ਆਹ ਘਣੀ ਵਾਲੀ ਜਗ੍ਹਾ ਜਿਹੜਾ ਨੌਜਵਾਨ ਕਹਿੰਦੇ ਯੂਰਪ ਦੇ ਇੱਕ ਸਾਲ ਦਾ ਨਹੀਂ ਸਗੋਂ ਦੋ ਸਾਲਾਂ ਦਾ ਬੈਸਟ ਰਿਹਾ ਆਲ ਇੰਡੀਆ ਜੱਗੇ ਦੀ ਕਲੱਬ ਲਈ, ਆਹ ਬਿੱਲੇ ਡੱਲੇ ਵਾਲੇ ਦੀ ਕਲੱਬ ਲਈ ਕਹਿੰਦੇ ਐਨ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਘਣੀ ਵਾਲੀਆ ਜੱਗਾ ਕਬੱਡੀ ਪਾ ਰਿਹਾ ਹੈ। ਪਰ ਵੇਖਦੇ ਵੀ ਡਬਲ ਟੱਚ ਦੇ ਨਾਲ ਧਾਵੀ ਨੇ ਤਕੜਾ ਪੁਆਇੰਟ ਜੋੜ ਦਿੱਤਾ। ਲੈ ਵੀ ਗੁਰਮੁਖ ਸਿਆਂ, ਕਰਦੇ ਸਿਫਤ ਮੁੰਡੇ ਦੀ।
ਲਓ ਸਾਹਮਣੇ ਭੋਲਾ ਧਨੌਰੀ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਵੱਧ ਚੁੱਕਾ ਹੈ। ਵੇਖੋ ਚਾਰ ਜਾਫੀ ਸਲਾਣੇ ਦੇ ਤਿਆਰ ਬਰ ਤਿਆਰ ਨੇ। ਹੋਰ ਕੌਣ ਚਾਰਾਂ ਦੇ ਵਿੱਚ ਹੰਦੇ ਦੂਰ ਕਰੂਗਾ?
ਇਹ ਬਾਤਾਂ ਸਮੇਂ ਦੀਆਂ ਹੋਣਗੀਆਂ। ਪੈਂਦੀ ਰੇਡ ਹੈ। ਲਓ ਜਾਫੀ ਚਾਰ ਕੀਤੀ ਟਰਾਈ ਦੇ ਵਿੱਚ ਵੇਖੋ ਕਿ ਕੰਬਦੇ ਜੇ ਹੱਥ ਵੀਰੇ ਟਾਈਆਂ ਨੇ ਜੋ ਬੰਨਦੇ ਤੇ ਘੁੱਗੀ ਦੇ ਆਂਡਿਆਂ 'ਚੋਂ ਕਦੇ ਬਾਜ ਨਹੀਂ ਉਹ ਜੰਮਦੇ, ਕਿ ਘੁੱਗੀ ਦੇ ਆਂਡਿਆਂ 'ਚੋਂ ਕਦੇ ਬਾਜ ਨਹੀਂ ਉਹ ਜੰਮਦੇ। ਹੈਪੀ ਦੀ ਮਨੌਲੀ ਦੀਆਂ ਅਗਲੀਆਂ ਤਿੰਨ ਕਬੱਡੀਆਂ ਦੋ ਹਜ਼ਾਰ ਦੀਆਂ ਪੈਣਗੀਆਂ। ਜੱਸੇ ਢਿੱਲੋਂ ਸਾਡਾ ਵੀਰ ਬੀਬੀਪੁਰ ਵਾਲਾ ਸਰਪੰਚ, ਮੋਹਣੀ ਸਰਪੰਚ, ਬਿੱਟੂ ਸਰਪੰਚ ਚੁੰਨੀ ਤੇ ਸੋਨੀ ਪੰਜਾਬ ਪੁਲਿਸ, ਇਹਨਾਂ ਭਰਾਵਾਂ ਵੱਲੋਂ ਮਨੌਲੀ ਵਾਲੇ ਹੈਪੀ ਦੀਆਂ ਤਿੰਨ ਕਬੱਡੀਆਂ ਉਸਤਾਦ ਜੀ ਦੋ ਹਜ਼ਾਰ ਦੀਆਂ ਪਹਿਲੀ ਪੈਣ ਜਾ ਰਹੀ ਹੈ।
ਲਓ ਦੋ ਹਜ਼ਾਰ ਦੀਆਂ ਕਹਿੰਦੇ ਤਿੰਨ ਕਬੱਡੀਆਂ ਦਾ ਐਲਾਨ ਕਰ ਦਿੱਤਾ। ਢਿੱਲੋਂ ਪ੍ਰਾਪਰਟੀ ਵਾਲੇ ਸਰਦਾਰ ਸਰਬਜੀਤ ਸਿੰਘ ਉਹਨਾਂ ਦਾ ਤੇ ਜੱਸੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਚੁੰਨੀ ਵਾਲਾ ਬਿੱਟੂ ਸਰਪੰਚ ਆਇਆ ਹੋਇਆ ਹੈ, ਵੱਡੇ ਕੱਪ ਕਰਵਾਏ ਬਾਈ ਨੇ ਚੁੰਨੀ ਦੇ ਵਿੱਚ। ਆਹ ਵੇਖਦੇ ਵੀ ਮਨਾਲੀ ਵਾਲਾ ਪਹਿਲੀ ਰੇਡ ਸਫਲ ਪਾਉਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਇਹ ਧਰਤੀ ਦੇਸ਼ ਪੰਜਾਬ ਦੀ, ਜਿੱਥੇ ਪੰਜ ਪਾਣੀਆਂ ਨੇ ਜਾਲ ਬੰਨਿਆ, ਉਸ ਧਰਤੀ ਦੀ ਕੁੱਖ ਵਿੱਚ ਮੈਂ ਜੰਮਿਆ, ਜਿੱਥੇ ਉੱਗਦੀ ਹੈ ਸੋਨਾ ਦੀ ਜ਼ਮੀਨ ਜੱਟੀਏ, ਜੀ ਮੈਂ ਪੁੱਤ ਹਾਂ ਪੰਜਾਬ ਦਾ ਸ਼ੌਕੀਨ ਜੱਟੀਏ। ਆਹ ਸ਼ੀਰੀਆਂ ਮਾਨ ਦੇ ਬੱਬਰ ਸ਼ੇਰ ਪੁੱਤਰ ਐਨ ਕਹਿੰਦੇ ਚੋਟੀ ਚੋਟੀ ਦੀ ਕਬੱਡੀ ਦਾ ਪ੍ਰਦਰਸ਼ਨ ਅੱਜ ਤੱਕ ਨੂੰ ਮਿਲਿਆ ਹੋਇਆ। ਆਹ ਵੇਖਦੇ ਵੀ ਧਨੌਰੀ ਵਾਲਾ ਮਾਨੀ ਤੇ ਹਰਵਿੰਦਰ ਦੇ ਦਰਮਿਆਨ ਟੱਕਰ ਸਿਰੇ ਦੀ ਹੈ, ਐਨ ਐਨ ਟੱਕਰ ਸਿਰੇ ਦੀ ਹੈ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆਹ ਭੂਤਿਆ ਸਾਹਿਬ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ। ਆਹ ਲੋਕੋ ਠਿੱਬੀ ਲਾ ਕੇ ਡੇਗਣ ਦਾ।
ਰਾਜੇ ਖੇਲੇ ਅਰਬ ਪੰਜਾਬੀ ਉਹ ਜਿਗਰਾ ਰੱਖਦੇ ਖੇਡਣ ਦਾ, ਫਿਰ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਜਿਗਰੇ ਦੀ ਖੇਡ ਹੈ, ਚੁਸਤੀ ਦੀ ਖੇਡ ਹੈ ਖੇਡ ਕਬੱਡੀ। ਲਓ ਖੇਡ ਦੇ ਮੈਦਾਨ ਦੇ ਵਿੱਚ ਧਨੌਰੀ ਵਾਲਾ ਭੋਲਾ ਕਬੱਡੀ ਪਾ ਰਿਹਾ ਹੈ। ਚਾਰਾਂ ਦੇ ਵਿੱਚੋਂ ਕੀਤੀ ਟਰਾਈ ਆ, ਫੜਿਆ ਗੁੱਟ, ਛੜਾਇਆ ਗੁੱਟ, ਭਰਿਆ ਕਲਾਵਾ, ਕਰਦੇ ਹੁੰਦੇ ਦੂਰ। ਲਓ ਕਾਕਾ ਲਾ ਤਕੜਾ ਜੱਫਾ, ਪੁਆਇੰਟ ਦਾ ਵਾਧਾ ਆਪਦੀ ਟੀਮ ਦੇ ਹਿੱਸੇ ਜੋੜ ਚੁੱਕਾ ਹੈ। ਸ਼ਾਨਦਾਰ ਮੈਚ, ਸ਼ਾਨਦਾਰ ਪ੍ਰਦਰਸ਼ਨ ਹੈ ਦੋਨੋਂ ਟੀਮਾਂ ਦੇ ਦਰਮਿਆਨ ਕਿ ਤੀਵੀਂ ਦੀਆਂ ਬਾਹਾਂ ਵਿੱਚ ਜਿਹੜੇ ਬੰਗਾਂ ਗਿਣਦੇ ਉਹ ਸੀਨੇ ਤੇ ਨਿਸ਼ਾਨਾ ਨਹੀਂ ਉਹ ਲਾਉਂਦੇ ਬੱਲਿਆ। ਸੱਜਰ ਰਸੋਈ ਦੀ ਸੱਤ ਜ਼ੀਰੋ ਫਾਇਰ ਦਾ, ਮਾਰੇ ਮਿਹਦੇ ਦੁੱਧ ਨਹੀਂ ਪਚਾਉਂਦੇ ਬੱਲਿਆ।
ਆ ਮਾਰੇ ਵੇ ਤੇ ਦੁੱਧ ਨਹੀਂ ਪਚਾਉਂਦੇ ਬੱਲਿਆ। ਆ ਜੱਗਾ ਕਹਿੰਦੇ ਘੜੀਆਂ ਵਾਲੀਆਂ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਸਿਰੇ ਸਿਰੇ ਦੇ ਪੁਆਇੰਟ ਲਗਾਤਾਰ ਆਪਣੀ ਟੀਮ ਦੇ ਹਿੱਸੇ ਜੁੜੀ ਜਾ ਰਿਹਾ ਹੈ। ਮਨੌਲੀ ਵਾਲਾ ਹੈਪੀ ਵੀ ਇਸੇ ਸਾਲ ਇੰਗਲੈਂਡ ਦੇ ਵਿੱਚ ਖੇਡਣ ਜਾ ਰਿਹਾ ਹੈ।
ਉਸਤਾਦ ਜੀ ਦੂਜੀ ਪੈ ਗਈ ਹੈ, ਦੂਜੀ ਪੈ ਗਈ ਹੈ ਦੋ ਹਜ਼ਾਰ ਵਾਲੀ।
ਰਸ਼ਪਾਲ ਸ਼ੀਰੇ ਹੋਣਾ ਦੀ ਬਦੌਲਤ।
ਜੱਸਾ ਢਿੱਲੋਂ ਬੀਬੀਪੁਰ ਸਰਪੰਚ, ਮੋਹਣੀ ਸਰਪੰਚ, ਬਿੱਟੂ ਸਰਪੰਚ ਚੁੰਨੀ, ਸੋਨੀ ਪੰਜਾਬ ਪੁਲਿਸ ਦੋ ਹਜ਼ਾਰ ਲੱਗਿਆ ਹੋਇਆ। ਦੋ ਪੈ ਗਈਆਂ ਰਾਜੇ ਹੈਪੀ ਦੀਆਂ। ਲੋੜ ਰੱਖੀ ਮੇਰਾ ਭਰਾ ਬਣਿਆ, ਪੈਸੇ ਨਾਲ ਦੀ ਨਾਲ ਲੈਂਦੇ ਜਾਇਓ, ਪੈਸੇ ਨਾਲ ਦੀ ਨਾਲ ਲੈਂਦੇ ਜਾਇਓ। ਲਓ ਜਸਦੀਪ ਸਿੰਘ ਜੱਗਾ ਘਣੀਵਾਲ ਪਿੰਡ ਹੈ, ਲੀਲੇ ਵਰਗੇ, ਡੀਜ਼ਲ ਵਰਗੇ, ਕਾਕੇ ਵਰਗੇ ਬੜਾ ਤਕੜੇ ਖੇਡੇ ਆ ਮੇਰੇ ਵੀਰੋ ਜਿਸ ਨਗਰ ਦੇ। ਇਹ ਹੈ ਜੱਗਾ ਘਣੀ ਵਾਲੀਆ। ਹੈਪੀ ਨਰੈਣਾ ਵੀਰ ਹੈ ਸਾਡਾ, ਵੱਡੇ ਮਾਣ ਕਰਦਾ ਮੇਰੇ ਵੀਰੋ। ਲਓ ਸਾਹਮਣੇ ਲਓ ਜੱਗੇ ਦੀ ਕਬੱਡੀ ਹੈ, ਜੱਗੇ ਦੀ ਕਬੱਡੀ ਹੈ।
ਵਾਹ ਓਏ ਨੌਜਵਾਨ, ਝਾਰੀ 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 ਆ ਕਬੱਡੀ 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 ਕਰਦਾ ਹੋਇਆ ਐਨ ਸਿਰਾ ਲੱਗਿਆ ਪਿਆ। ਲੁਧਿਆਣੇ ਵਾਲਾ ਹੈਪੀ ਕਹਿੰਦੇ ਵੀ ਖਰੜ ਦੇ ਵਿੱਚ ਮਸ਼ਹੂਰ ਹੈ, ਗ੍ਰੀਨ ਸਿਟੀ ਦਾ ਨਾਮ ਦੁਨੀਆ ਦੇ ਵਿੱਚ ਮਸ਼ਹੂਰ ਹੈ।
ਮਸ਼ਹੂਰ ਆ। ਤੀਜੀ ਪੈ ਗਈ, ਤੀਜੀ ਪੈ ਗਈ, ਤੀਜੀ ਪੈ ਗਈ ਦੋ ਹਜ਼ਾਰ ਦੀ। ਬੀਬੀ ਪ੍ਰਿਆ ਜੱਸਾ ਢਿੱਲੋਂ ਹੈ, ਮੋਹਣੀ ਸਰਪੰਚ ਹੈ, ਬਿੱਟੂ ਸਰਪੰਚ ਹੈ ਚੁੰਨੀ ਵਾਲਾ ਤੇ ਸੋਨੀ ਹੈ ਪੰਜਾਬ ਪੁਲਿਸ ਵਾਲਾ। ਦੋ ਹਜ਼ਾਰ ਸਲਾਣੇ ਦੇ ਅਮਨ ਦੀ ਟਰਾਈ ਹੈ।
ਭਾਈ ਤਾੜੀਆਂ ਮਾਰਦੇ ਹੈਪੀ ਦੇ ਲਈ। ਦੋ ਹਜ਼ਾਰ ਰੁਪਇਆ ਤਿੰਨ ਰੇਡਾਂ ਪਾ ਕੇ ਜਿੱਤਣ ਦਾ ਵੱਡਾ ਮਾਣ ਹਾਸਲ ਕਰਵਾਉਣ ਵਾਲਾ ਨੌਜਵਾਨ ਮਨੌਲੀ ਵਾਲਾ ਹੈਪੀ ਸਿਰਾ ਲਾਉਣ ਵਾਲੀ ਗੱਲ ਕਰ ਗਿਆ ਹੈ। ਸਿਰੇ ਦਾ ਮੈਚ ਹੈ, ਇਧਰ ਰੇਡ ਕੌਣ ਪਾਵੇਗਾ? ਸਲਾਣੇ ਵਾਲੇ ਰੇਡ ਤੇ ਪਾਉਣੀ ਪੈਣੀ ਹੈ। ਕੁਝ ਸੈਕਿੰਡ ਦਿੱਤੇ ਜਾਣਗੇ ਤੁਹਾਨੂੰ, ਫਿਰ ਪੁਆਇੰਟ ਜਿਹੜਾ ਧਨੌਰੀ ਨੂੰ ਦਿੱਤਾ ਜਾਵੇਗਾ। ਜ਼ਰੂਰ ਆਪਾਂ ਇਸ ਗੱਲ ਦਾ ਧਿਆਨ ਰੱਖੀਏ। ਲਓ ਰੇਡ ਪਾਉਣ ਲਈ ਨੌਜਵਾਨ ਘਣੀ ਵਾਲੀ ਜਗ੍ਹਾ ਫਿਰ ਮੈਦਾਨ ਦੇ ਵਿੱਚ ਤਿਆਰ ਹੈ। ਗੱਜ ਚੌੜੀ ਛਾਤੀ ਹੈ, ਮੁੜਕੋ ਮੁੜਕੀ ਹੋਇਆ ਫਿਰਦਾ ਹੈ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ, ਕਿ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਆਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਵੇਖਦੇ ਵੀ ਨੌਜਵਾਨ ਸਿਰਾ ਕਰ ਗਿਆ ਹੈ। ਬਾਈ ਤਾੜੀਆਂ ਮਾਰਦੇ ਇਸ ਨੌਜਵਾਨ ਦੇ ਲਈ, ਸਿਰਾ ਲਾਉਣ ਵਾਲੀ ਗੱਲ ਕਰ ਦਿੱਤੀ ਹੈ। ਸਿਰੇ ਦੀ ਕਬੱਡੀ ਦਾ ਨਜ਼ਾਰਾ ਬਣਿਆ ਹੋਇਆ ਹੈ। ਆਹ ਮਨੌਲੀ ਵਾਲਾ ਹੈਪੀ ਵੀ ਵੇਰਿਆ ਫਿਰਦਾ ਹੈ।
ਮਨੌਲੀ ਵਾਲੇ ਹੈਪੀ ਦੀ ਆਹ ਕਬੱਡੀ ਤੇ ਪੰਜ ਸੌ ਲਾਤਾ ਵੀਰਾਂ ਨੇ। ਹਿੰਮਤ ਬੈਂਸ ਦਾਤਾ ਸੀਮੈਂਟ ਸਟੋਰ ਵੱਲੋਂ ਆਹ ਰੇਡ ਪੰਜ ਸੌ ਦੀ, ਆਹ ਰੇਡ ਆਹ ਫੁੱਕਦਾ ਤੁਰਿਆ ਆਉਂਦਾ ਮਨੌਲੀ ਵਾਲਾ, ਫੁੱਕਦਾ ਤੁਰਿਆ ਆਉਂਦਾ। ਲੈ ਵੀ ਰਾਜਾ ਭੇਜ ਮੁੰਡੇ ਨੂੰ, ਲੈ ਜਾਓ ਪੈਸੇ ਆ ਕੇ। ਹਰਵਿੰਦਰ ਸਿੰਘ ਭੜੀ ਪੜਾਚਾਂ ਵਾਲਾ, ਉਹ ਕੋਠੇ ਜਿੱਡੇ ਗੱਭਰੂ ਦੀ ਰੇਡ ਪੈ ਰਹੀ ਹੈ। ਬੁਰਜ ਖਲੀਫੇ ਜਿੱਡਾ ਕੱਦ ਆ, ਰੱਬ ਨੇ ਰੀਝਾਂ ਲਾਲਾ ਬਣਾਇਆ ਮੇਰੇ ਵੀਰੋ, ਰੱਬ ਨੇ ਰੀਝਾਂ ਲਾਲਾ ਬਣਾਇਆ ਹੈ। ਲਾ ਪੈਂਦੀ ਰੇਡ ਦੇ ਉੱਪਰ ਚਾਰ ਜਾਫੀਆਂ ਦੇ ਵਿੱਚੋਂ ਝਾਰੀ ਹੈ, ਟਰਾਈ ਕੀਤੀ ਹੈ ਬਲਬੇੜੇ ਵਾਲੇ ਦੀ ਵਿਸਲ। ਇਹ ਅੰਕ ਬਾਬਾ ਗਾਜੀ ਦਾ ਸਾਹਿਬ ਧਨੌਰੀ ਦੀ ਟੀਮ ਦੇ ਹਿੱਸੇ ਛੁੱਟ ਚੁੱਕਾ ਹੈ।
ਉਹ ਤੁਹਾਡਾ ਰੇਡਰ ਦਾ ਅਪੀਲ ਕਰਦਾ ਨਹੀਂ, ਤੁਸੀਂ ਕਿੱਥੋਂ ਆਏ ਭੱਜ ਗਏ ਯਾਰ?
ਹੈਪੀ ਦੀ ਅਗਲੀਆਂ ਦੋ ਰੇਡਾਂ ਪੱਚੀ ਸੌ ਦੀਆਂ, ਜੱਸਾ ਢਿੱਲੋਂ ਬੀਬੀਪੁਰ, ਹੈਪੀ ਨਰੈਣਾ ਮੋੜੀ ਸਰਪੰਚ, ਬਿੱਟੂ ਸਰਪੰਚ ਸਰਚੁੰਨੀ ਤੇ ਸੋਨੀ ਪੰਜਾਬ ਪੁਲਿਸ। ਪੱਚੀ ਸੌ ਪੁੱਜ ਗਿਆ ਮੇਰੇ ਕੋਲੇ। ਪਹਿਲੀ ਰੇਡ ਆ ਪੱਚੀ ਸੌ ਦੀ ਹੈਪੀ ਦੀ, ਪਹਿਲੀ ਰੇਡ ਹੈਪੀ ਦੀ ਪੱਚੀ ਸੌ ਦੀ ਪੁੱਜਣ ਪੈਣ ਲੱਗੀ ਹੈ। ਚਾਰ ਨੇ ਲੈ ਵੀ ਸਲਾਣੇ ਵਾਲਿਓ, ਪੱਚੀ ਸੌ ਲੱਗਿਆ ਹੋਇਆ। ਲਓ ਖੇਡ ਦੇ ਮੈਦਾਨ ਦੇ ਵਿੱਚ ਮਾਸਟਰ ਭੁਪਿੰਦਰ ਹੋਰਾਂ ਦਾ ਮੱਕੜ ਕਜੇਰੀ ਦਾ ਝੰਡਿਆ ਭੱਠਾ ਕਬੱਡੀ ਪਾ ਰਿਹਾ। ਹੁਣ ਵੇਖਦੇ ਵੀ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਡੱਕੂਗਾ, ਕਿਹੜਾ ਹੰਦੇ ਦੂਰ ਕਰੂਗਾ। ਗੁਰਪ੍ਰੀਤ ਦਾ ਸਲਾਣੇ ਵਾਲਾ ਕੀਤੀ ਟਰਾਈ ਦੇ ਵਿੱਚ ਅੰਕ ਹੈਪੀ ਨੇ ਜੋੜ ਦਿੱਤਾ ਹੈ। ਪਹਿਲੀ ਸਫਲ ਪਾ ਗਿਆ।
ਦੋ ਸੌ ਰੁਪਏ ਹੈਪੀ ਦਾ ਲੈ ਜਾਓ ਮਿੱਤਰੋ।
ਗਰਾਊਂਡ ਗਰਾਊਂਡ ਆਪਾਂ ਥੋੜਾ ਖਾਲੀ ਰੱਖੀਏ, ਮੇਰੀ ਬੇਨਤੀ, ਆਪਾਂ ਗਰਾਊਂਡ ਥੋੜਾ ਖਾਲੀ ਰੱਖੀਏ।
ਹਿੰਮਤ ਬੈਂਸ ਦਾਦਾ ਸਵੀਟ ਸਟੋਰ, ਦੋ ਸੌ ਲੈ ਜਾਓ ਜੀ।
ਬੇਨਤੀ ਹੈ ਸਾਰੇ ਵੀਰਾਂ ਨੂੰ। ਚੱਲ ਜੱਗਿਆ ਪਾ ਨੌਜਵਾਨਾਂ ਕਬੱਡੀ ਕਿ ਸਬਰ ਸਿਦਕ ਤੋਂ ਡੋਲੀ ਨਾ ਤੂੰ ਪੁੱਤ ਪੰਜਾਬ ਦੇ ਆ, ਘਰ ਘਰ ਪਹੁੰਚੇ ਮਹਿਕ ਤੇਰੀ ਫੁੱਲ ਗੁਲਾਬ ਦੇ ਆ, ਮੱਥੇ ਮਿੱਟੀ ਚੁੰਮ ਲਾਉਣਗੇ ਤੇਰਿਆਂ ਰਾਹਾਂ ਦੀ।
ਉਹ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਮਾਵਾਂ ਦੇ। ਬਈ ਇਕੱਠ ਬਹੁਤ ਕਰ ਲਿਆ ਗਰਾਊਂਡ 'ਚ। ਵੀਰ ਬਣ ਕੇ ਥੋੜਾ ਪਿੱਛੇ ਹੋ ਜਾਓ।
ਰਵੀ ਰਣਜੀਤ ਗੁਰਮੁਖ ਸਿੰਘ, ਪਹਿਲਾ ਜਿਹੜੇ ਸਾਡੇ ਟੈਕਨੀਕਲ ਕਮੇਟੀ ਹੈ, ਪਹਿਲੇ ਪੁਆਇੰਟ ਦਾ ਰਿਵਿਊ ਹੈ, ਉਹ ਚੈੱਕ ਕਰ ਲਿਓ, ਮਿਹਰਬਾਨੀ ਹੋਵੇਗੀ। ਪਹਿਲੇ ਪੁਆਇੰਟ ਦਾ ਰਿਵਿਊ ਹੈ। ਆਓ ਵੇਖਦੇ ਵੀ ਨੌਜਵਾਨ ਤਕੜਾ ਜੱਫਾ ਲਾ ਕੇ ਵਧੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਵੀਰਪੁਰੀ ਆਈਟਮ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ। ਆਹ ਰੇਡ ਪਾਉਣੀ ਭੋਲਾ ਧਨੌਰੀ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਆਹ ਸਲਾਣੇ ਵਾਲਾ ਅਮਲਾ ਫਿਰ ਟਰਾਈ ਕਰਦਾ, ਪਰ ਭੋਲਾ ਬੁੱਕਦਾ ਫਿਰਦਾ ਹੈ। ਐਨ ਸਿਰੇ ਦੀ ਟੱਕਰ ਦੋਨੋਂ ਟੀਮਾਂ ਦੇ ਦਰਮਿਆਨ ਬਣੀ ਹੋਈ ਹੈ ਕਿ ਚਿੱਪ ਕੱਢ ਕੇ ਯਾਰਾਂ ਦੇ ਕਿੱਲ ਗੱਡ ਕੇ ਇਹ ਕੀਤੀ ਠੋਕ ਕੇ ਤਸੱਲੀ ਬਾਈ ਝੱਟ ਮਿੱਤਰੋ ਕਿ ਰਾਜੇ
ਰਾਜੇ ਖੇਲੇ ਹੱਥ ਦਾ ਵੀ ਸੁਰਰਾ ਹੋ ਗਿਆ ਤੇ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਲੈ ਵੀ ਵੀਰੇ ਪੈਣ ਦੇ ਇਧਰੋਂ ਹੈਪੀ ਦੀ, ਆਪਾਂ ਨਾਲ ਹੀ ਕੰਮ ਖਿੱਚ ਦੇਣਾ ਹੈ।
ਲੈ ਵੀ ਹੈਪੀ ਬਾਈ ਸਿਰਾ ਲੱਗਿਆ ਹੋਇਆ ਹੈ, ਆਹ ਨਰੈਣੇ ਵਾਲਿਆ ਸਿਰਾ ਲੱਗਿਆ ਹੋਇਆ ਹੈ। ਸਵਰਗਵਾਸੀ ਨਿਰਭੈ ਸਿੰਘ ਫੌਜੀ ਦਾ ਪੁੱਤਰ ਹੈਪੀ ਨਰੈਣੇ ਵਾਲਾ ਆਹ ਕਹਿੰਦੇ ਮਸ਼ਹੂਰ ਹੈ ਖਰੜ ਦੇ ਵਿੱਚ, ਗ੍ਰੀਨ ਐਨਕਲੇਵ ਗਲੋਬਲ ਦੇ ਲਾਗੇ ਹਰਲਾਲਪੁਰ ਜੰਡਪੁਰ ਦੇ ਵਿੱਚ ਬਾਈ ਦੀ ਝੰਡੀ ਹੈ। ਹੈਪੀ ਨਰੈਣੇ ਵਾਲੇ ਦੀ ਦਿਲੋਂ ਧੰਨਵਾਦ ਹੈ।
ਲੈ ਵੀ ਉਸਤਾਦਾ ਪੱਚੀ ਸੌ ਦੀ ਦੂਜੀ ਤੇ ਲਾਸਟ ਪਾਉਣ ਲੱਗੀ ਹੈ। ਹੈਪੀ ਨਰੈਣਾ, ਜੱਸਾ ਢਿੱਲੋਂ, ਰੋਣੀ ਸਰਪੰਚ, ਬਿੱਟੂ ਸਰਪੰਚ, ਚੁੰਨੀ ਤੇ ਸੋਨੀ ਪੰਜਾਬ ਪੁਲਿਸ ਪੱਚੀ ਸੌ।
ਲੈ ਵੀ ਗੁਰਮੁਖ, ਮੇਰੀ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਗਰਾਊਂਡ ਵਿੱਚ ਡਰਿੰਕ ਕੀਤੀ ਹੋਈ ਹੈ ਬਾਈ, ਪਲੀਜ਼ ਉਹ ਗਰਾਊਂਡ 'ਚ ਨਾ ਆਉਣ। ਕਈ ਵਾਰ ਖਿਡਾਰੀ ਦੇ ਸੱਟ ਲੱਗਦੀ ਹੈ। ਮੇਰੀ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਡਰਿੰਕ ਕੀਤੀ ਹੋਈ ਹੈ, ਪਲੀਜ਼ ਉਹ ਗਰਾਊਂਡ 'ਚ ਨਾ ਆਉਣ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਤੁਹਾਡਾ ਬਹੁਤ ਧੰਨਵਾਦ ਹੋਵੇਗਾ।
ਰਾਜਾ ਪੈਸੇ ਲੈ ਜਾ, ਚਾਹੀਦੇ ਨਹੀਂ, ਆ ਜਾ ਲੈ ਜਾ ਪੈਸੇ। ਰਾਜਾ ਚੱਠਾ ਸਾਡਾ ਵੀਰ। ਲਾ ਜਸਦੀਪ ਸਿੰਘ ਜੱਗਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਦੇ ਹੁਣ ਚਾਰਾਂ ਦੇ ਵਿੱਚੋਂ ਕਿਹੜਾ ਕਰੰਟ ਕੱਢੂਗਾ ਇਹ ਤੇ ਸਮਾਂ ਦੱਸੂਗਾ। ਕਿਹੜਾ ਕਰੰਟ ਕੱਢੂਗਾ ਇਹ ਤੇ ਸਮਾਂ ਦੱਸੂਗਾ। ਲਾ ਪੈਂਦੀ ਰੇਡ।